ਸੋ ਨਿਰਭੈ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਔਰ ਸਾਰੇ ਹੀ ਦੇਸ਼ ਵਾਸੀਆਂ ਨੂੰ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਕੇ ਪ੍ਰਗਟ ਉਤਸਵ ਦੀ ਲੱਖ ਲੱਖ ਵਧਾਈ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਸ਼ਹਿਰ ਵਾਸੀਆਂ ਦਾ ਔਰ ਸ਼ਹਿਰਦਾਰਾਂ ਦਾ ਧੰਨਵਾਦ ਕਰਦਾ ਔਰ ਸਭ ਤੋਂ ਜ਼ਿਆਦਾ ਪੁਲਿਸ ਡਿਪਾਰਟਮੈਂਟ ਦਾ ਧੰਨਵਾਦ ਕਰਦਾ, ਜੋ ਕਿ ਸਾਡਾ ਰੂਟ ਕਲੀਅਰ ਕਰਦੇ ਜਾ ਰਹੇ ਆ ਔਰ ਸਾਰੇ ਹੀ ਸ਼ਹਿਰ ਦੀ ਸੁੱਖ ਸ਼ਾਂਤੀ ਵਾਸਤੇ ਪਰਮਾਤਮਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਅੱਗੇ ਅਰਦਾਸ ਕਰਦਾ ਹੈ।
ਹਰ ਹਰ ਵਾਲਮੀਕੀ। ਭਗਵਾਨ ਵਾਲਮੀਕੀ ਮਹਾਰਾਜ ਦੇ ਗੁਰਪੁਰਬ ਦੀਆਂ ਸਾਰੇ ਸ਼ਹਿਰ ਨਿਵਾਸੀਆਂ, ਸਾਰੇ ਹਿੰਦੁਸਤਾਨ ਨੂੰ, ਸਾਰੇ ਵਰਲਡ ਨੂੰ ਲੱਖ ਲੱਖ ਵਧਾਈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ। ਧੰਨਵਾਦ।
ਤੁਹਾਨੂੰ ਵਾਲਮੀਕੀ ਜਯੰਤੀ ਦੀ ਆ ਸਾਰਿਆਂ ਨੂੰ ਜੀ। ਇਹ ਵਾਲਮੀਕੀ ਮਹੱਲੇ ਤੋਂ ਸ਼ੁਰੂ ਹੋਈ ਹੈ ਜੀ ਸ਼ੋਭਾ ਯਾਤਰਾ ਜੀ ਆਪਣੇ। ਇੱਧਰੋਂ ਜਾਣੀ ਆ ਹੀਰਾ ਜੱਟਾ ਮਹੱਲੇ ਤੋਂ, ਫਿਰ ਵਾਪਸ ਰਵਿਦਾਸ ਮਹੱਲੇ ਤੋਂ, ਰਵਿਦਾਸ ਮਹੱਲੇ ਤੋਂ ਵਾਲਮੀਕੀ ਮਹੱਲੇ ਵਾਪਸ ਜਾਣੀ ਹੈ ਜੀ। ਕੱਲ੍ਹ ਨੂੰ ਰਮਾਇਣ ਪਾਠ ਦਾ ਭੋਗ ਆ ਜੀ।
ਅੱਜ ਭਗਵਾਨ ਵਾਲਮੀਕੀ ਦੇ ਸ਼ੁਭ ਪ੍ਰਗਟ ਤੇ ਸਮੁੱਚੇ ਪੰਜਾਬ ਵਾਸੀਆਂ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਤੇ ਅੱਜ ਦਾ ਜਿਹੜਾ ਨਗਰ ਕੀਰਤਨ ਆ, ਬਹੁਤ ਹੀ ਵਧੀਆ ਸੰਗਤਾਂ ਦੇ ਉਤਸ਼ਾਹ ਦੇ ਨਾਲ ਪੁੱਜ ਰਹੀਆਂ ਆ। ਬ ਮੀਂਹ ਦੇ ਬਾਵਜੂਦ ਵੀ ਪਰਮਾਤਮਾ ਨੇ ਮਿਹਰ ਕੀਤੀ ਆ ਤੇ ਜਿਹੜੀ ਸੰਗਤਾਂ ਆ ਬਿਲਕੁਲ ਉਤਸ਼ਾਹ ਨਾਲ ਆ ਤੇ ਭਗਵਾਨ ਵਾਲਮੀਕੀ ਜੀ ਸਭ ਸੰਗਤਾਂ ਦੀ ਹਾਜ਼ਰੀ ਕਬੂਲ ਕਰਦੇ ਹੋਏ ਸਭ ਤੇ ਮਿਹਰ ਭਰਿਆ ਹੱਥ ਰੱਖਣ, ਉਹਨਾਂ ਦੀਆਂ ਕਾਮਨਾ ਪੂਰਨ।
ਅੱਜ ਭਗਵਾਨ ਵਾਲਮੀਕੀ ਸ੍ਰਿਸ਼ਟੀ ਕਰਤਾ, ਉਹਨਾਂ ਦਾ ਅੱਜ ਪ੍ਰਗਟ ਦਿਨ ਆ। ਅਸੀਂ ਅੱਜ ਸਾਰੇ ਸ਼ਹਿਰ ਦਾ ਧੰਨਵਾਦ ਕਰਦੇ, ਸ਼ਹਿਰ ਦਾ ਹੀ ਬੜਾ ਸਹਿਯੋਗ ਆ ਪੂਰੇ ਸ਼ਹਿਰ ਦਾ, ਔਰ ਔਰ ਸਾਰੇ ਸ਼ਹਿਰ ਨੂੰ ਲੱਖ ਲੱਖ ਵਧਾਈ।
ਸ੍ਰਿਸ਼ਟੀ ਰਚੇਤਾ ਪਰਮਪਿਤਾ ਪਰਮੇਸ਼ਵਰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਅੱਜ ਪਾਵਨ ਪ੍ਰਗਟ ਦਿਵਸ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਸਾਡੀ ਪ੍ਰਬੰਧਕ ਕਮੇਟੀ ਅਤੇ ਭਾਰਤੀ ਵਾਲਮੀਕੀ ਨੌਜਵਾਨ ਸਭਾ ਵੱਲੋਂ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਜਨਮ ਦਿਹਾੜਾ ਆ। ਇਹਦੇ ਵਿੱਚ ਸਾਡੀ ਨਵੀਂ ਆਬਾਦੀ ਤੋਂ ਨੌਜਵਾਨ ਸਭਾ ਸਾਰੀ ਚੱਲ ਕੇ ਆ ਰਹੀ ਆ ਔਰ ਅਸੀਂ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਜਨਮ ਦਿਹਾੜੇ ਤੇ ਸ਼ਹਿਰ ਵਾਸੀਆਂ ਨੂੰ ਔਰ ਜ਼ਿਲ੍ਹਾ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਤੇ ਵਰਲਡ ਵਰਲਡ ਵੈਸੇ ਜਿੰਨੀ ਵੀ ਦੁਨੀਆ ਸਾਰਿਆਂ ਨੂੰ ਅਸੀਂ ਭਗਵਾਨ ਵਾਲਮੀਕੀ ਮਹਾਰਾਜ ਦੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।